ਆਹ ਦੇਖੋ, ਇਹਨੂੰ ਕਹਿੰਦੇ ਆ ਜਾਨਵਰਾਂ ਦੀ ਵੀ ਰਿਸਪੈਕਟ ਇਹਨਾਂ ਮੁਲਕਾਂ 'ਚ। ਮੈਂ ਓਨਾ ਚਿਰ ਗੱਡੀ ਅੱਗੇ ਨਹੀਂ ਕਰ ਸਕਦਾ ਜਿੰਨਾ ਚਿਰ ਇਹ ਸਾਰੀ ਫੈਮਿਲੀ ਜਿਹੜੀ ਹੈ ਉਹ ਰੋਡ ਕ੍ਰਾਸ ਨਹੀਂ ਕਰਦੀ। ਦੇਖੋ ਨਾ, ਉੱਧਰੋਂ ਵੀ ਜੇ ਕੋਈ ਕਾਰ ਆਈ ਤੇ ਉਹ ਵੀ ਸਟਾਪ ਕਰੂਗੀ। ਇਹ ਇੱਕ ਫੈਮਿਲੀ ਹੈ ਜਿਹੜੀ ਇਹ ਜਾ ਰਹੀ ਹੈ ਇੱਧਰ ਕਿਤੇ ਘਾਹ ਤੇ ਦਿਖਾਉਣਾ, ਤੇ ਇਹ ਇਸ ਲੇਕ ਦੇ ਵਿੱਚੋਂ ਆਈ ਹੈ ਜਿਹੜੀ ਸਾਹਮਣੇ ਹੈ। ਤੇ ਇਹ ਹੈ ਰਿਸਪੈਕਟ। ਤੇ ਦੇਖ ਲਓ, ਆਪਣੇ ਕਾਰ ਵੇਖ ਕੇ ਜਾਂ ਟਰੱਕ ਵੇਖ ਕੇ ਜਾਨਵਰ ਕਿਵੇਂ ਭੱਜਦੇ ਹੈ। ਇਹ ਬਿਲਕੁਲ ਨਿੱਡਰ ਨੇ ਕਿ ਇਹਨਾਂ ਨੂੰ ਪਤਾ ਹੈ ਇਹਨਾਂ ਕਿ ਜਿਹੜੇ ਮੋਟਰਿਸਟ ਹੈ ਉਹ ਸਾਡੇ ਵਾਸਤੇ ਰੁਕਣਗੇ ਜਦੋਂ ਅਸੀਂ ਰੋਡ ਕ੍ਰਾਸ ਕਰਨੀ ਹੈ। ਸਾਡੇ ਤਾਂ ਬੱਚੇ ਵੇਖ ਕੇ ਨਹੀਂ ਕੋਈ ਰੁਕਦਾ, ਜਾਨਵਰਾਂ ਨੂੰ ਵੇਖ ਕੇ ਤਾਂ ਕੀ ਰੁਕਣਾ। ਆਹ ਡਿਫਰੈਂਸ ਹੈ ਇਹਨਾਂ ਮੁਲਕਾਂ ਦਾ ਤੇ ਸਾਡੇ ਮੁਲਕਾਂ ਦਾ। ਕਾਸ਼ ਸਾਡੇ ਕੋਲੇ ਸਭ ਕੁਝ ਹੁੰਦਾ ਹੋਇਆ ਤੇ ਸਾਡੇ ਕੋਲੇ ਜੇ ਹਿਸਾਬ ਲਾਈਏ ਤਾਂ ਕੁਝ ਵੀ ਨਹੀਂ, ਕਿਉਂਕਿ ਜਦੋਂ ਅਸੀਂ ਇੱਕ ਦੂਜੇ ਨੂੰ ਆਪਦੇ ਉਹਨਾਂ ਦੇ Rights ਹੀ ਨਹੀਂ ਦਿੰਦੇ, ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਪੈਸੇ ਨੂੰ ਮੁੱਖ ਰੱਖਿਆ, ਤੇ ਜ਼ਰੂਰ ਸਾਨੂੰ ਆਪਦੀਆਂ ਆਦਤਾਂ ਨੂੰ ਬਦਲਣਾ ਚਾਹੀਦਾ ਹੈ। ਹਰ ਇੱਕ ਦੀ ਜਿਹੜੀ ਹੈ ਉਹ ਆਪ ਤੋਂ ਥੱਲੇ ਦੀ ਬਾਂਹ ਫੜਨੀ ਚਾਹੀਦੀ ਹੈ। ਇਸੇ ਕਰਕੇ ਪਹਿਲੇ ਪਾਤਸ਼ਾਹ ਜੀ ਦਾ ਸ਼ਬਦ ਹੈ ਕਿ ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ਼। ਕਿ ਜਿਹੜੇ ਲੋਕ ਆਪ ਤੋਂ ਨੀਵੇਂ ਦੀ ਬਾਂਹ ਫੜਦੇ ਆ ਨਾ, ਜਾਂ ਜਿਹੜਾ ਕਮਜ਼ੋਰ ਬੰਦਾ ਹੈ, ਉਹ ਤੇ ਜਦੋਂ ਜ਼ੁਲਮ ਹੁੰਦਾ ਹੈ, ਉਹਦੀ ਰੱਖਿਅਕ ਬਣਦੇ ਆ, ਉਹਨਾਂ ਤੇ ਹੀ ਉਸ ਅਕਾਲ ਪੁਰਖ ਦੀ ਨਜ਼ਰ ਹੁੰਦੀ ਹੈ। ਅੱਜ ਲਈ ਇੰਨਾ ਹੀ।